ਸਤਿ ਸ੍ਰੀ ਅਕਾਲ, ਮੈਂ ਹਾਂ Tejinder Singh Artist, ਤੁਸੀਂ ਦੇਖ ਰਹੇ ਹੋ Tej Report twenty four News। Khanna ਵਾਲਿਓ, ਰਾਤੋਂ ਰਾਤ ਤੁਹਾਡਾ ਪਤਾ ਵੀ ਬਦਲ ਗਿਆ ਹੋਵੇਗਾ। ਕੱਲ੍ਹ ਤੱਕ ਮੇਰਾ ਆਪਣਾ ਵਾਰਡ ਵੀ ਵਾਰਡ ਨੰਬਰ ਸੱਤ ਹੁੰਦਾ ਸੀਗਾ, ਜਿਹੜਾ ਸਾਡੇ ਵਾਰਡ ਵਾਲੇ ਵਾਰਡ ਨੰਬਰ ਸੱਤ ਹੀ ਸੌਂਦੇ ਸੀ। ਅੱਜ ਉਹੀ ਬੰਦੇ ਰੇਲਵੇ ਲਾਈਨੋਂ ਪਾਰ ਕਰਕੇ ਆਇਆ ਵਾਰਡ ਨੰਬਰ ਤੇਤੀ ਤੇ ਜਾ ਕੇ ਉੱਠੇ ਨੇ।
नमस्कार, Tej Report twenty four में आप सभी देखिए Tejinder Singh Artist विशेष कवरेज।
ਬਿਨਾਂ ਘਰ ਬਦਲੇ ਸਿਰਫ ਇੱਕ ਨਕਸ਼ੇ ਨੇ ਪੂਰੇ ਸ਼ਹਿਰ ਦੇ ਪਤੇ ਬਦਲਤੇ। ਹੱਦ ਤਾਂ ਉਦੋਂ ਹੋ ਗਈ ਜਦੋਂ ਸਾਡਾ ਲਾਈਨੋਂ ਪਾਰ ਵਾਲਾ ਵਾਰਡ ਸੱਤ ਦੀ ਜਗ੍ਹਾ ਤੇਤੀ ਹੋ ਗਿਆ। ਹੁਣ ਲੋਕ ਵੀ ਮਜ਼ਾਕ ਕਰ ਰਹੇ ਨੇ, ਬਈ ਅਸੀਂ ਤਾਂ ਉੱਥੇ ਹੀ ਖੜ੍ਹੇ ਹਾਂ, ਪਰ ਵਾਰਡ ਦਾ ਨੰਬਰ ਸਟੇਸ਼ਨ ਦੀ ਸਵਾਰੀ ਵਾਂਗ ਅੱਗੇ ਨਿਕਲ ਗਿਆ। ਆਮ ਜਨਤਾ ਚਰਚਾ ਛਿੜੀ ਹੈ ਕਿ ਹੁਣ ਆਧਾਰ ਕਾਰਡ ਬਣਵਾ- ਬਦਲਵਾਈਏ ਜਾਂ ਆਪਣਾ ਐਮਸੀ। ਦੂਜੇ ਪਾਸੇ ਕਈ ਪੁਰਾਣੇ ਕੌਂਸਲਰ, ਐਮਸੀ ਅੱਜ ਕੱਲ੍ਹ ਇੰਝ ਦੁਖੀ ਨੇ ਜਿਵੇਂ ਸਕੂਲ 'ਚੋਂ ਨਾਂ ਕੱਟ ਗਿਆ ਹੋਵੇ। ਕਈ ਭਰਾਵਾਂ ਨੂੰ ਵਾਰਡਬੰਦੀ ਦੇ ਨਕਸ਼ੇ 'ਚੋਂ ਆਪਣਾ ਵੋਟਰ ਨਹੀਂ ਲੱਭ ਰਿਹਾ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਵਾਲਿਆਂ ਦੇ ਚਿਹਰੇ ਖਿੜੇ ਹੋਏ ਨੇ। ਉਹਨਾਂ ਦੇ ਚਿਹਰੇ ਦੇਖੋ, ਇੰਨੀ ਰੌਣਕ ਤਾਂ ਦੀਵਾਲੀ ਤੇ ਵੀ ਨਹੀਂ ਸੀ ਜਿੰਨੀ ਵਾਰਡਬੰਦੀ ਦੇ ਨਕਸ਼ੇ ਨੂੰ ਦੇਖ ਕੇ ਆਈ ਹੈ। ਉਹ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ, ਬਈ ਸਭ ਠੀਕ ਠਾਕ ਹੈ ਜੀ, ਨਕਸ਼ਾ ਬਹੁਤ ਵਧੀਆ ਬਣਿਆ, ਬਹੁਤ ਸੋਹਣਾ ਬਣਿਆ, ਕੋਈ ਗੱਲ ਨਹੀਂ, ਅਸੀਂ ਹੁਣ ਹਰੇਕ ਵਾਰਡ 'ਚ ਤੁਹਾਡੇ ਕੋਲ ਆਵਾਂਗੇ, ਤੁਹਾਡਾ ਜਨਤਾ ਦਾ ਦੁੱਖ ਵੀ ਸੁਣਾਂਗੇ ਅਤੇ ਲੀਡਰਾਂ ਦਾ ਦਰਦ ਵੀ ਸਾਂਝਾ ਕਰਾਂਗੇ। ਦੇਖਾਂਗੇ ਕਿ ਕਿਸ ਦੀ ਸਰਕਾਰੀ ਗਲੀ ਕੱਟੀ ਗਈ ਤੇ ਕਿਹਦੇ ਵਾਰਡ ਵਾਰਡ ਦਾ ਆਪਣਾ ਵਿਹੜਾ ਵੱਡਾ ਹੋ ਗਿਆ। ਫਿਲਹਾਲ ਤਾਂ khanna ਸ਼ਹਿਰ ਵਧਾਈਆਂ ਦੇ ਬੋਰਡਾਂ ਨਾਲ, ਨਕਸ਼ਿਆਂ ਨਾਲ ਵਿਚਾਲੇ ਫਸਿਆ ਹੋਇਆ ਹੈ। ਕੌਣ ਕਿਸ ਦੀ ਕਿਸਮਤ ਚਮਕਾਏਗਾ, ਇਹ ਤਾਂ ਵਕਤ ਦੱਸੇਗਾ। ਫਿਰ ਮਿਲਦੇ ਹਾਂ ਹਰ ਵਾਰਡ ਦੀ ਪੂਰੀ ਕੁੰਡਲੀ ਦੇ ਨਾਲ। ਜੁੜੇ ਰਹੋ Tej Report twenty four News ਦੇ ਨਾਲ। ਤੇਜ਼ ਖਬਰ, ਸਿੱਧੀ ਗੱਲ, ਤੁਹਾਡਾ ਆਪਣਾ Tejinder Singh Artist।
ਚੌਵੀ में आप सभी का स्वागत है। Tej Report twenty four News देखिए Tejinder Singh Artist व ओम की रिपोर्ट।